ਇਜਾਜ਼ਤ ਹੈ ਜੀ?
ਹਾਂਜੀ, ਬਹੁਤ ਸ਼ੁਕਰ।
ਔਜ਼ ਬਿল্ਲਾਹਿ ਮਿਨਸ਼ ਸ਼ੈਤਾਨਿਰ ਰਜੀਮ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਅਲਹਮਦੁਲਿੱਲਾਹਿ ਰੱਬਿਲ ਆਲਮੀਨ ਰਹਿਮਾਨਿਰ ਰਹੀਮ ਮਾਲਿਕ ਯੌਮੁੱਦੀਨ ਇਯਾਕ ਨਅਬੁਦੁ ਵ ਇਯਾਕ ਨਸਤਈਨ ਇਹਦਿਨਸ ਸਿਰਾਤਲ ਮੁਸਤਕੀਮ ਸਿਰਾਤਲ ਲਜ਼ੀਨਾ ਅਨਅਮਤਾ ਅਲੈਹਿਮ ਗੈਰਿਲ ਮਗਦੂਬ ਅਲੈਹਿਮ ਵਲੱਦਾਲੀਨ ਆਮੀਨ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਕੁਲ ਔਜ਼ ਬਿਰੱਬਿਨ ਨਾਸ ਮਲਕ ਨਾਸ ਇਲਾਹੀ ਨਾਸ ਮਿਨ ਸ਼ਰਰਿਲ ਵਸਵਾਸਿਲ ਖੰਨਾਸ ਅੱਲਜ਼ੀ ਯੁਵਸਵਿਸੁ ਫੀ ਸੁਦੂਰਿਨ ਨਾਸ ਮਿਨਲ ਜਿੰਨਤੀ ਵੰਨਾਸ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਅਤਹਿਯਾਤੁ ਲਿੱਲਾਹਿ ਸੱਲਾਵਾਤੁ ਤਯ্ਯਬਾਤੁ ਅਸਲਾਮੁ ਅਲੈਕਾ ਅਯੁਹਨ ਨਬੀਯੁ ਵ ਰਹਿਮਤੁੱਲਾਹਿ ਵ ਬਰਕਾਤੁਹੂ। ਅਸਲਾਮੁ ਅਲੈਨਾ ਵ ਅਲਾ ਇਬਾਦਿੱਲਾਹਿ ਸਾਲਿਹੀਨ। ਅਸ਼ਹਦੁ ਅਨ ਲਾ ਇਲਾਹਾ ਇল্লাল্ਲਾਹ ਅਸ਼ਹਦੁ ਅੰਨਾ ਮੁਹੰਮਦਨ ਅਬਦੁਹੂ ਵ ਰਸੂਲੁਹੂ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਅੱਲਾਹੁੰਮਾ ਸੱਲੀ ਅਲਾ ਮੁਹੰਮਦ ਵ ਆਲੇ ਮੁਹੰਮਦ ਕਮਾ ਸੱਲਾਈਤਾ ਅਲਾ ਆਲੇ ਇਬਰਾਹੀਮ ਵ ਅਲਾ ਆਲੇ ਇਬਰਾਹੀਮ ਇਨਕਾ ਹਮੀਦੁਮ ਮਜੀਦ। ਅੱਲਾਹੁੰਮਾ ਬਾਰਿਕ ਅਲਾ ਮੁਹੰਮਦ ਵ ਆਲੇ ਮੁਹੰਮਦ ਕਮਾ ਬਾਰਕਤ ਅਲਾ ਆਲੇ ਇਬਰਾਹੀਮ ਇਨਕਾ ਹਮੀਦੁਮ ਮਜੀਦ। ਰੱਬਨਾ ਆਤਨਾ ਫਿਦ ਦੁਨੀਆ ਹਸਨਤਨ ਫਿਲ ਆਖਿਰਤ ਹਸਨਤਨ ਅਜ਼ਾਬਨ ਨਾਰ। ਯਾ ਹਯੋ ਯਾ ਕਯੂਮ ਯਾ ਵਲ ਇਕਰਾਮ। ਯਾ ਨਬੀ ਸਲਾਮ ਅਲੈਕਾ, ਯਾ ਰਸੂਲ ਸਲਾਮ ਅਲੈਕਾ, ਯਾ ਹਬੀਬ ਅੱਲਾਹ ਸਲਾਮ ਅਲੈਕਾ। ਯਾ ਰੱਬੁਲ ਆਲਮੀਨ, ਜੋ ਪੀਰ ਫਕੀਰ ਔਲੀਆ ਅੰਬੀਆ ਸਭ ਨੂੰ ਸਲਾਮ। ਬਾਬਾ ਹਾਕਮ ਸ਼ਾਹ ਕਟਾਰੀਆਂ ਵਾਲੀ ਸਰਕਾਰ ਨੂੰ ਸਲਾਮ, ਸਾਈਂ ਪੂਰਨ ਸ਼ਾਹ ਨੂੰ ਸਲਾਮ, ਮੰਡਾਲੀ ਵਾਲੀ ਸਰਕਾਰ ਸ਼ੇਖ ਅਬਦੁੱਲਾ ਬਾਬਿਆਂ ਨੂੰ ਸਲਾਮ, ਬਾਬਾ ਅਲੀ ਅਹਿਮਦ ਨੂੰ ਸਲਾਮ, ਬਾਬਾ ਗੁਲਾਮੀ ਸ਼ਾਹ ਨੂੰ ਸਲਾਮ, ਖਰਿਆਮ ਵਾਲੀ ਬੀਬੀ ਹੁਸੈਨੀ ਨੂੰ ਸਲਾਮ, ਮਸਤਾਂ ਨੂੰ ਸਲਾਮ, ਰੁੜਕੇ ਵਾਲੇ ਮਸਤ ਬਾਬਾ ਚਿੰਤੇ ਨੂੰ ਸਲਾਮ, ਮਈਆ ਫਿਲੌਰ ਵਾਲੀ ਨੂੰ ਮਸਤਾਂ ਨੂੰ ਸਲਾਮ। ਯਾ ਰੱਬੁਲ ਆਲਮੀਨ, ਤੈਨੂੰ ਸਦਕਾ ਇਹਨਾਂ ਦਾ, ਪਿਆਰਿਆਂ ਦਾ ਸਦਕਾ, ਯਾ ਰੱਬੁਲ ਆਲਮੀਨ ਦੁਆਵਾਂ ਕਬੂਲ ਕਰੀ, ਰਹਿਮਤਾਂ ਕਰੀ। ਮੌਲਾ ਮੁਸ਼ਕਲ ਕੁਸ਼ਾ ਅਲੀ ਸ਼ੇਰੇ ਖੁਦਾ ਅਲੀ ਮੁਸ਼ਕਲਾਂ ਹੱਲ ਕਰੀ, ਇਲਮ ਬਲਾਵਾਂ ਦੂਰ ਕਰੀ। ਸਖੀ ਸਰਵਰ ਲੱਖ ਦਾਤੇ ਪੀਰਾਂ ਦੇ ਦਰਬਾਰ 'ਚ ਦੁਆ ਕਰਨੀ ਆ। ਯਾ ਰੱਬੁਲ ਆਲਮੀਨ, ਤੂੰ ਸੁਣਦਾ ਆ, ਦੇਖਦਾ ਆ, ਸਭ ਸਮਝਦਾ ਆ, ਯਾ ਰੱਬ ਕਬੂਲ ਕਰੀ। ਯਾ ਦਿੱਤਾ ਲਿਆ ਜੋ ਵੀ ਕਬੂਲ ਕਰਿਓ।
ਇਹਨਾਂ ਦਾ ਉਰਸ ਮਨਾਇਆ ਯਾ ਰੱਬਲ ਆਲਮੀਨ। ਨਿਸ਼ਾਨ ਝੰਡੇ ਚੜ੍ਹਾਏ ਆ, ਚਾਦਰਾਂ ਚੜ੍ਹਾਈਆਂ, ਯਾ ਰੱਬ ਕਬੂਲ ਫਰਮਾਈਂ ਯਾ ਰੱਬ। ਬਿਸਮਿੱਲਾਹਿਰਰਹਿਮਾਨਿਰਰਹੀਮ। ਬਿਸਮਿੱਲਾਹਿਰਰਹਿਮਾਨਿਰਰਹੀਮ। ਅੱਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੋ ਭਲੇ ਕੋ ਮੰਦੇ। ਯਾ ਮੁਹੰਮਦ ਯਾ ਰਸੂਲ, ਤੇਰੀ ਬੇੜੀ ਮੇਰਾ ਪੂਰ ਪਾਰ ਲਗਾਣਾ ਯਾ ਰਸੂਲ। ਸੁਣੀ ਅੱਲਾ ਦੇ ਨਾਮ, ਸੁਣੀ ਨਬੀਆਂ ਦੇ ਨਾਮ, ਸੁਣਨਾ ਨਾਮ ਰਸੂਲ ਦੇ ਜੀ ਪੀਰ ਮੇਰਾ ਸਹੀ। ਕਾਲੀ ਧਾਰ ਦਿਆ ਪੀਰ ਲਾੜਿਆ ਤਾਂ ਮੱਕੇ ਹੱਜ ਗੁਜ਼ਾਰਿਆ, ਸਾਰੀ ਉਮਤ ਨੂੰ ਤਾਰਿਆ ਬੇ ਦਰਬਾਰ ਦੇ ਜੀ ਸਹੀ। ਪੀਰ ਬੈਠੇ ਦਲੀਚਾ ਮੱਲ ਕੇ, ਤੇਰੀ ਸੰਗਤ ਆਈ ਦੂਰੋਂ ਚੱਲ ਕੇ, ਤੂੰ ਦੇ ਮੁਰਾਦਾਂ ਪਿੜ ਮੱਲ ਕੇ ਜੀ ਸਹੀ। ਪੀਰਾ ਤੇਰਾ ਵਕਤ ਹੋਇਆ ਨਮਾਜ਼ ਦਾ, ਮੇਰਾ ਵਕਤ ਹੋਇਆ ਫਰਿਆਦ ਦਾ, ਸੁਣੀਂ ਅਰਜ਼ ਗੁਲਾਮ ਦੀ ਜੀ ਵਾਲੀਆ। ਨਜ਼ਰ ਕਰੇ ਤਾਂ ਤਾਰੇ ਸ਼ੇਰ ਖੁਦਾ ਦਿਆ, ਨਗਰੀ ਤੇਰੀ ਜੀਵਣਾ, ਸੁੱਖ ਵਸਾਵੀਂ ਮਾਲ ਭੰਡਾਰੇ, ਸਾਕੀ ਹੋਈਂ ਮਾਲ ਜਾਨ ਦਾ ਜੀ ਸਹੀ। ਪੀਰਾ ਮੈਂ ਸ਼ੇਖ ਵਾਂ ਤੁਹਾਡਾ, ਰੱਖ ਬਿਰਦ ਵਾਲੇ ਦੀ ਲਾਜ, ਨਾ ਕਰੀਂ ਕਿਸੇ ਦੇ ਮੁਹਤਾਜ। ਸ਼ੇਰ ਖੁਦਾ ਦਿਆ ਰੱਬ ਤੌਫੀਕਾਂ ਦਿੱਤੀਆਂ ਜੀ ਸਹੀ। ਸੁਬਹ ਹੋਈ ਪੀਰ ਜਾਗੇ, ਸੁਬਹ ਦੀਆਂ ਮਿਹਨ ਕਲਿਆਣਾ, ਜੀਵੇ ਮਾਈ ਐਸਾ ਮੀਆਂ ਰਾਣਾ ਜੀ ਸਹੀ। ਸੁਬਹ ਹੋਈ ਪੀਰ ਜਾਗੇ, ਸੁਬਹ ਦੀਆਂ ਖੁੱਲ੍ਹੀਆਂ ਨੂਰ ਦੀਆਂ ਤਾਕੀਆਂ, ਲੈਸ ਤਵਾ ਨੂਰ ਦਾ ਪੀਰ ਵਜ਼ੂ ਸਾਜੇ ਜੀ ਸਹੀ। ਪੀਰਾ ਇੱਕ ਰਨ ਬੋੜੇ ਘਰ ਬੈਠਿਆ, ਇੱਕ ਰਨ ਬੋੜੇ ਪੰਧ ਪਿਆ, ਬੇਸਿਦਕਿਆਂ ਦੀ ਬਾਤ ਨਹੀਂ ਪੁੱਛਦਾ, ਧੁਰ ਦਰਬਾਰ ਗਿਆ ਜੀ ਸਹੀ। ਪੀਰਾ ਉੱਜੜ ਖੇੜੇ ਸੁੱਖ ਵਸਾਉਣਾ, ਲੰਜ ਮਾਵਾਂ ਨੂੰ ਪੁੱਤਰ ਮਿਲਾਉਣਾ, ਪਰ ਸ਼ਰਮਾਂ ਤੇਰੇ ਨਾਮ ਦੀਆਂ ਜੀ ਸਹੀ। ਪੀਰਾ ਉੱਜੜ ਖੇੜੇ ਦੀ ਠੀਕਰੀ, ਬਹਿ ਗਏ ਮੈਦਾਨ ਮੱਲ ਕੇ, ਪਰ ਦੇਖ ਲਈ ਦਫ਼ਤਰ ਥੱਲ ਕੇ, ਨਿਆਂ ਕਰਦਾ ਸੱਚ ਦਾ ਜੀ ਸਹੀ। ਪੀਰਾ ਤੈਨੂੰ ਜਲ ਵਿੱਚ ਸੇਂਦੀਆਂ ਮੱਛੀਆਂ, ਅੰਬਰ ਦੇ ਸਿਉਂਦੇ ਤਾਰੇ, ਤੂੰ ਲੜ ਲੱਗਿਆਂ ਨੂੰ ਤਾਰੇ ਬੇ ਦਰਬਾਰ ਦੇ ਜੀ ਸਹੀ।
ਨੂਰ ਦਾ ਪੁੱਕਰ ਪਿੰਨੀਏ, ਧੌਲੀਏ ਦਾੜੀਏ, ਚਿੱਟੀਏ ਪੱਗੇ, ਅਰਜ਼ ਕਰਦਾ ਮੈਂ ਲੱਖ ਦਾਤੇ ਅੱਗੇ, ਹੱਫੜ ਜਾਂਦੀ ਵੇਲ ਨੂੰ ਡਾਢਿਆ ਫਲ ਲੱਗੇ ਜੀ। ਸਹੀ। ਪੀਰਾ ਦਾਨੀ ਕਹਿੰਦੀ ਟੋਡੇ ਖਾਨ, ਬੇਟਾ ਦਾਨ ਦੇਈ ਸੁਲਤਾਨ, ਜਿੱਦਣ ਬੇਟਾ ਮੈਨੂੰ ਦੇਵੇਂ ਲੈ ਕੇ ਵਿੱਚ ਨਿਗਾਹੇ ਆਵਾਂ। ਦਾਨੀ ਨੇ ਪੀਰ ਮਨਾਇਆ ਜੀ। ਸਹੀ। ਪੀਰਾ ਦਾਨੀ ਜੱਟੀ ਅਰਜ਼ਾ ਕਰਦੀ ਪੀਰ ਪਰੇ ਦੇ ਅੱਗੇ, ਪੀਰਾ ਦੁੱਧਰ ਦਿਨਾ ਪੁੱਤਰ ਦਿਨਾ, ਬਾਲ ਖਲਾ ਦੇ ਅੱਗੇ ਜੀ। ਸਹੀ। ਪੀਰਾ ਤੈਨੂੰ ਦਾਨੀ ਜੱਟੀ ਨੇ ਪੁਕਾਰਿਆ, ਤੇਰੇ ਰੋਜੇ ਦੀਵਾ ਬਾਲਿਆ, ਕਹਿੰਦੀ ਬੋੜ ਤੂੰ ਸੁੰਦਰ ਕੱਕੀ ਵਾਲਿਆ ਜੀ। ਪੀਰਾ ਦਾਨੀ ਜੱਟੀ ਨੇ ਪੀਰ ਮਨਾਇਆ, ਉਹਦਾ ਮੋਇਆ ਬਾਲ ਖਲਾਇਆ ਬੇ ਦਰਬਾਰ ਦੇ ਜੀ। ਲੱਖ ਦਾਤਾ ਪੀਰ ਸਖੀ ਸਰਵਰ ਸੁਲਤਾਨ, ਜਾਗ ਦੇ ਦੀਵਾਨ ਮੁਸ਼ਕਲ ਕਰਨੀ ਆਸਾਨ, ਤੂੰ ਪੀਰ ਮੇਰਾ ਮੈਂ ਮਰੀਦ ਤੇਰਾ, ਚੜ੍ਹ ਕੱਕੀ ਪਾ ਫੇਰਾ, ਕੱਕੀ ਕੱਕ ਬੁਲਾਣਾ ਹੁਣ ਬੋੜੇ ਤਾਂ ਜਾਣਾ ਜੀ। ਪੀਰਾ ਕੱਕੀ ਦੇ ਪਾਸ ਖਲੋ ਕੇ, ਹਾਜ਼ਰ ਨਾਜ਼ਰ ਹੋ ਕੇ, ਢੋ ਕੇ ਜਹਾਜ਼ ਬੇੜਾ ਬੰਨੇ ਲਾਉਣਾ ਜੀ। ਜੈਕਾਰਾ ਸੱਚੀਆਂ ਸਰਕਾਰਾਂ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਲੱਖਾਂ ਦੇ ਦਾਤਿਆਂ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗੌਸ ਪਾਕ ਪੀਰਾਂ ਦੇ ਪੀਰ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਖਵਾਜਾ ਗਰੀਬ ਨਵਾਜ਼ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਾਈਂ ਜੋਗਿੰਦਰ ਸ਼ਾਹ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਭਲਾ ਹੋਵੇ ਜੀ, ਰਾਜੀ ਰਹੋ ਭਾਈ, ਸਖੀ ਆ ਗਨੀ ਆ ਮਾਲਕ ਲੱਖ ਦਾਤਾ ਪੀਰ ਜੀ ਰਹਿਮਤਾਂ ਕਰਨ, ਸੰਗਤਾਂ ਤੇ ਹਾਜ਼ਰੀਆਂ ਕਬੂਲ ਕਰਨ।